ਤੁਸੀਂ ਸੁਣ ਰਹੇ ਹੋ ਨਾਨਕ ਸਿੰਘ ਦਾ novel ਗਰੀਬ ਦੀ ਦੁਨੀਆਂ, ਅੰਕ ਪੰਤਾਲੀਵਾਂ। ਸ਼ੰਕਰ ਨੂੰ ਸਜ਼ਾ ਹੋਇਆਂ ਥੋੜ੍ਹੇ ਹੀ ਦਿਨ ਹੋਏ ਸਨ ਕਿ ਉਸ ਲਈ ਮੁਲਤਾਨ ਜੇਲ੍ਹ ਵਿੱਚ ਬਦਲੀ ਦਾ ਹੁਕਮ ਆ ਗਿਆ। ਲਾਹੌਰ ਦੇ ਜੇਲ੍ਹ ਕਰਮਚਾਰੀਆਂ ਨੂੰ ਖ਼ਤਰਾ ਸੀ ਕਿ ਜਦ ਸ਼ੰਕਰ ਦੇ ਹੋਰ ਵੀ ਬਹੁਤ ਸਾਰੇ ਸਾਥੀ ਇਸ ਜੇਲ੍ਹ ਵਿੱਚ ਹਨ, ਤਾਂ ਕੀ ਅਚਰਜ ਹੈ ਕਿ ਸ਼ੰਕਰ ਦੀ ਗੁਪਤ ਜਾਂ ਪ੍ਰਗਟ ਸ਼ਹਿ ਨਾਲ ਉਹ ਕਿਤੇ ਭੜਕ ਕੇ ਫਿਜ਼ਾ ਨੂੰ ਵਿਗਾੜ ਦੇਣ। ਇਸੇ ਡਰ ਦੇ ਮਾਰੇ ਉਹ ਸ਼ੰਕਰ ਉੱਤੇ ਕਿਸੇ ਕਿਸਮ ਦੀ ਸਖਤੀ ਦਾ ਹੀਆ ਨਹੀਂ ਸਨ ਕਰ ਸਕਦੇ। ਪਹਿਲੇ ਦਿਨ ਹੀ ਉਸ ਨੂੰ ਚੱਕੀ ਤੇ ਲਾਇਆ ਗਿਆ, ਪਰ ਜਦ ਉਸਨੇ ਦੋ ਤਿੰਨ ਸੇਰ ਤੋਂ ਵੱਧ ਨਾ ਪੀਠਾ ਤਾਂ ਮੁੜ ਉਸ ਨੂੰ ਮੁਸ਼ੱਕਤ ਨਹੀਂ ਦਿੱਤੀ ਗਈ। ਕਰਮਚਾਰੀ ਅਣਜਾਣ ਨਹੀਂ ਸਨ ਕਿ ਸ਼ੰਕਰ ਦਾ ਮਜ਼ਦੂਰ ਸ਼੍ਰੇਣੀ ਵਿੱਚ ਕਿੰਨਾ ਰਸੂਖ ਤੇ ਆਦਰ ਸੀ, ਇਸੇ ਕਰਕੇ ਉਸ ਦੀ ਬਦਲੀ ਕਰ ਦਿੱਤੀ ਗਈ। ਮੁਲਤਾਨ ਪਹੁੰਚਣ ਦੀ ਹੀ ਢਿੱਲ ਸੀ ਕਿ ਕਰਮਚਾਰੀਆਂ ਵੱਲੋਂ ਉਸ ਉੱਤੇ ਸਖਤੀ ਦਾ ਦੌਰ ਸ਼ੁਰੂ ਹੋ ਗਿਆ। ਸ਼ੰਕਰ ਭਾਵੇਂ ਵਰ੍ਹਿਆਂ ਬੱਧੀ ਮਿਹਨਤ ਮੁਸ਼ੱਕਤ ਕਰਦਾ ਆ ਰਿਹਾ ਸੀ, ਪਰ ਇਸ ਵੇਲੇ ਉਸ ਦੇ ਸਰੀਰ ਦੀ ਜੋ ਹਾਲਤ ਸੀ, ਉਸ ਨੂੰ ਵੇਖ ਕੇ ਕੋਈ ਸੋਚ ਹੀ ਨਹੀਂ ਸਕਦਾ ਸੀ ਕਿ ਇਹਨਾਂ ਹੱਡੀਆਂ ਕੋਲੋਂ ਵੀ ਕੰਮ ਲਿਆ ਜਾ ਸਕਦਾ ਹੈ। ਮੁਲਤਾਨ ਪਹੁੰਚਦੇ ਹੀ ਉਸ ਨੂੰ ਚੱਕੀ ਬੰਦ ਕਰ ਦਿੱਤਾ ਗਿਆ। ਦਾਣਿਆਂ ਦਾ ਭਰਿਆ ਹੋਇਆ ਖੋਖਾ ਤੇ ਭਾਰੀ ਚੱਕੀ, ਜਿਸ ਦੇ ਪੁੜ ਨੂੰ ਮਸੇ ਉਹ ਹਿਲਾ ਹੀ ਸਕਦਾ ਸੀ, ਵੇਖਦਿਆਂ ਸ਼ੰਕਰ ਘਬਰਾ ਗਿਆ। ਉਸਨੇ ਪੰਜ ਦਸ ਹੀ ਗੇੜੇ ਦਿੱਤੇ ਕਿ ਹੱਫ ਕੇ ਬੈਠ ਗਿਆ, ਫਿਰ ਉੱਠਿਆ, ਫਿਰ ਚਲਾਈ ਤੇ ਫਿਰ ਬੈਠ ਗਿਆ। ਚੱਕੀ ਸੀ ਕਿ ਕੋਈ ਆਫਤ। ਸ਼ੰਕਰ ਦੀਆਂ ਸੁੱਕੀਆਂ ਬਾਹਾਂ ਵਿੱਚ ਖੱਲੀਆਂ ਪੈ ਗਈਆਂ, ਪਰ ਦਾਣਿਆਂ ਦੀ ਪੇਟੀ ਵਿੱਚ ਇੱਕ ਨਿੱਕਾ ਜਿਹਾ ਖੱਪਾ ਵੀ ਨਾ ਪੈ ਸਕਿਆ। ਉਹ ਬੇਵਸ ਹੋ ਕੇ ਘਾਬਰ ਕੇ ਲੇਟ ਗਿਆ। ਸ਼ਾਮ ਨੂੰ ਜਦ ਉਸ ਦੀ ਪਿਹਾਈ ਵੇਖੀ ਗਈ ਤਾਂ ਦਰੋਗਾ ਸਾਹਿਬ ਦੇ ਸੱਤੀਂ ਕੱਪੜੀ ਅੱਗ ਲੱਗ ਉੱਠੀ। ਦਾਣੇ ਨਾ ਮੁਕਾਨ ਦਾ ਕਾਰਨ ਪੁੱਛਣ ਤੇ ਸ਼ੰਕਰ ਨੇ ਆਪਣੀਆਂ ਮਾਸ ਤੋਂ ਸੱਖਣੀਆਂ ਬਾਹਾਂ ਨੰਗੀਆਂ ਕਰਕੇ ਵਿਖਾਈਆਂ ਤੇ ਆਪਣੀ ਬੇਵਸੀ ਪ੍ਰਗਟ ਕੀਤੀ। ਪਰ ਕੈਦੀਆਂ ਦੇ ਕਿਸੇ ਉਜ਼ਰ ਨੂੰ ਸੁਣਨ ਜਾਂ ਉਹਨਾਂ ਦੀ ਹਾਲਤ ਤੇ ਰਹਿਮ ਕਰਨ ਦਾ ਸ਼ਾਇਦ ਅੰਗਰੇਜ਼ੀ ਰਾਜ ਦੀਆਂ ਜੇਲ੍ਹਾਂ ਵਿੱਚ ਰਿਵਾਜ ਨਹੀਂ। ਦਰੋਗੇ ਉੱਤੇ ਨਾ ਉਸ ਦੀਆਂ ਗੱਲਾਂ ਦਾ ਕੋਈ ਅਸਰ ਹੋਇਆ, ਨਾ ਹੀ ਹਾਲਤ ਦਾ। ਉਸਨੇ ਕੜਕ ਕੇ ਕਿਹਾ, "ਚਾਹੇ ਕੁਝ ਵੀ ਹੋ, तुमको जेल का दिया हुआ काम खत्म करना ही पड़ेगा। तुम्हें मालूम होना चाहिए कि तुम कैदी हो।" "ਮੈਂ ਬੇਸ਼ੱਕ ਕੈਦੀ ਹਾਂ ਜਨਾਬ," ਸ਼ੰਕਰ ਨੇ ਅੱਖਾਂ ਵਿੱਚ ਅਣਖ ਦੀ ਚਮਕ ਲਿਆ ਕੇ ਕਿਹਾ, "ਪਰ ਜਿਸ ਕੰਮ ਨੂੰ ਮੇਰਾ ਸਰੀਰ ਨਹੀਂ ਬਰਦਾਸ਼ਤ ਕਰ ਸਕਦਾ, ਉਸ ਲਈ ਤਾਂ ਮਜਬੂਰੀ ਹੈ।" "तो क्या तुम काम करने से इनकार करते हो?" ਦਰੋਗੇ ਨੇ ਰੋਅਬ ਬਰਸਾਂਦਿਆਂ ਕਿਹਾ। "ਨਹੀਂ ਜਨਾਬ," ਉਸੇ ਨਿਰਭੈਤਾ ਵਿੱਚ ਸ਼ੰਕਰ ਬੋਲਿਆ, "ਮੈਂ ਇਨਕਾਰ ਨਹੀਂ ਕਰਦਾ, ਪਰ ਇਹ ਅਰਜ਼ ਕਰਦਾ ਹਾਂ ਕਿ ਮੇਰੀ ਸਿਹਤ ਨੂੰ ਵੇਖ ਕੇ ਮੈਨੂੰ ਕੰਮ ਦਿੱਤਾ ਜਾਵੇ, ਮੈਂ ਕਰਨ ਨੂੰ ਤਿਆਰ ਹਾਂ। ਵਰਨਾ?" ਦਰੋਗੇ ਨੇ ਲਾਲ ਅੱਖਾਂ ਨਾਲ ਉਸ ਵੱਲ ਤੱਕ ਕੇ ਪੁੱਛਿਆ। "ਵਰਨਾ ਮਜਬੂਰੀ ਹੈ," ਸ਼ੰਕਰ ਨੇ ਨਿਸੰਗ ਹੋ ਕੇ ਕਹਿ ਦਿੱਤਾ। "ਅੱਛਾ, ਹਮ ਦੇਖੇਂਗਾ ਤੁਮਕੋ।" ਦਰੋਗੇ ਨੇ ਉਸ ਨੂੰ ਹਟਾ ਦਿੱਤਾ। ਇਸ ਤੋਂ ਬਾਅਦ ਪੂਰਾ ਇੱਕ ਹਫ਼ਤਾ ਸ਼ੰਕਰ ਨੂੰ ਡੰਡਾ ਬੇੜੀ ਵਿੱਚ ਰੱਖਿਆ ਗਿਆ। ਡੰਡਾ ਬੇੜੀ ਦੀ ਤਕਲੀਫ ਇੱਕ ਐਸੀ ਤਕਲੀਫ ਹੈ ਕਿ ਜਿਨ੍ਹਾਂ ਬਦਨਸੀਬਾਂ ਨੂੰ ਇੱਕ ਵਾਰੀ ਇਸ ਨਾਲ ਵਾਹ ਪੈ ਚੁੱਕਾ ਹੋਵੇ, ਉਹ ਸਾਰੀ ਉਮਰ ਭੁੱਲ ਨਹੀਂ ਸਕਦੇ। ਵੱਡੇ ਵੱਡੇ ਅੱਖੜ ਖਾਦਾਂ ਦਾ ਲਹੂ ਪੀਣ ਵਾਲੀ ਜੇਲ੍ਹ ਵਿੱਚ ਜੇ ਕੋਈ ਚੀਜ਼ ਹੈ ਤਾਂ ਡੰਡਾ ਬੇੜੀ। ਇੱਕ ਹਫ਼ਤੇ ਦੀ ਡੰਡਾ ਬੇੜੀ ਨੇ ਸ਼ੰਕਰ ਨੂੰ ਮੌਤ ਦੇ ਬਹੁਤ ਨੇੜੇ ਪਹੁੰਚਾ ਦਿੱਤਾ, ਪਰ ਇੱਥੇ ਹੀ ਬਸ ਨਹੀਂ। ਇੱਕ ਬਾਅਦ ਦੂਜੀ, ਦੂਜੀ ਬਾਅਦ ਤੀਜੀ ਸਜ਼ਾ ਉਸ ਉੱਤੇ ਨਾਜ਼ਲ ਹੁੰਦੀ ਰਹੀ। ਇੱਕ ਮਹੀਨੇ ਤੱਕ ਸ਼ੰਕਰ ਦੀ ਹਾਲਤ ਇਹ ਹੋ ਗਈ ਕਿ ਉਸ ਨੂੰ ਸਭ ਮੁਸ਼ੱਕਤਾਂ ਤੋਂ ਮੁਕਤ ਕਰਕੇ ਜੇਲ੍ਹ ਦੇ ਹਸਪਤਾਲ ਭੇਜ ਦਿੱਤਾ ਗਿਆ।
ਪਰ ਹਸਪਤਾਲ ਨੇ ਹੁਣ ਕੀ ਸਾਰਨਾ ਸੀ, ਜਦਕਿ ਸ਼ੰਕਰ ਦੇ ਜਿਸਮ ਵਿੱਚ ਕੁਝ ਰਿਹਾ ਹੀ ਨਹੀਂ ਸੀ। ਇਸੇ ਹਾਲਤ ਵਿੱਚ ਅੱਡੀਆਂ ਰਗੜਦਿਆਂ ਸ਼ੰਕਰ ਨੇ ਇੱਕ ਮਹੀਨਾ ਹੋਰ ਬਿਤਾਇਆ। ਛੇਕੜ ਕਿਤੇ ਦਰੋਗਾ ਸਾਹਿਬ ਦੀਆਂ ਅੱਖਾਂ ਖੁੱਲ੍ਹੀਆਂ। ਕੋਈ ਅਖਲਾਕੀ ਕੈਦੀ ਹੁੰਦਾ ਤਾਂ ਕੋਈ ਗੱਲ ਨਹੀਂ ਸੀ, ਉਸ ਨੂੰ ਮਰਨ ਦਿੱਤਾ ਜਾਂਦਾ। ਜੇਲ੍ਹ ਦੇ ਚੌੜੇ ਕਬਰਸਤਾਨ ਵਿੱਚ ਹਜੇ ਕਾਫੀ ਥਾਂ ਖਾਲੀ ਪਈ ਸੀ, ਪਰ ਇਹ ਸੀ ਪੋਲੀਟੀਕਲ ਕੈਦੀ ਤੇ ਇਦੋਂ ਵੀ ਵੱਧ ਇੱਕ ਸੰਸਥਾ ਦਾ ਆਗੂ। ਪ੍ਰਬੰਧਕ ਚਿੰਤਾ ਵਿੱਚ ਸਨ ਕਿ ਜੇਲ੍ਹ ਵਿੱਚ ਹੀ ਇਸ ਦੀ ਜ਼ਿੰਦਗੀ ਸਮਾਪਤ ਹੋ ਗਈ ਤਾਂ ਪਤਾ ਨਹੀਂ ਕੀ ਮੁਸੀਬਤ ਪੇਸ਼ ਆਵੇ, ਪਰ ਉਹਨਾਂ ਦਾ ਸੰਕਟ ਆਪਣੇ ਆਪ ਦੂਰ ਹੋ ਗਿਆ ਜਦ ਸ਼ੰਕਰ ਦੀ ਅਪੀਲ ਮਨਜ਼ੂਰ ਹੋ ਗਈ ਤੇ ਉਸ ਦੀ ਰਿਹਾਈ ਦਾ ਹੁਕਮ ਆ ਗਿਆ। ਸ਼ੰਕਰ ਹੁਣ ਉੱਠ ਬੈਠ ਨਹੀਂ ਸੀ ਸਕਦਾ, ਕਿਸੇ ਨੂੰ ਪਛਾਣਨਾ ਵੀ ਉਸ ਲਈ ਮੁਸ਼ਕਲ ਗੱਲ ਸੀ। ਮਰੋੜਾਂ ਤੇ ਬੁਖਾਰ ਨੇ ਜਦ ਉਸ ਦੇ ਸਰੀਰ ਵਿੱਚੋਂ ਲਹੂ ਤੇ ਮਾਸ ਨੂੰ ਖਤਮ ਕਰ ਦਿੱਤਾ ਤਾਂ ਹੱਡੀਆਂ ਨੂੰ ਖੋਰਨਾ ਸ਼ੁਰੂ ਕਰ ਦਿੱਤਾ। ਉਸ ਨੂੰ ਰਿਹਾ ਕਰਨ ਲਈ ਮੁਲਤਾਨ ਤੋਂ ਲਾਹੌਰ ਦੀ ਜੇਲ੍ਹ ਵਿੱਚ ਭੇਜ ਦਿੱਤਾ ਗਿਆ। ਰਸਤੇ ਦੇ ਸਫ਼ਰ ਵਿੱਚ ਸ਼ੰਕਰ ਨੂੰ ਕੋਈ ਸੁਰਤ ਨਹੀਂ ਕਿ ਉਸ ਨੂੰ ਕਿੱਧਰ ਲਿਜਾਇਆ ਜਾ ਰਿਹਾ ਹੈ। ਸਾਰੇ ਸਫ਼ਰ ਵਿੱਚ ਉਸ ਨੂੰ ਮਸੇ ਆਪਣਾ ਬਿਸਤਰਾ ਹੀ ਹਿਲਦਾ ਅਨੁਭਵ ਹੁੰਦਾ ਸੀ। ਅੰਕ ਛਿਆਲੀਵਾਂ। ਮਜ਼ਦੂਰਾਂ ਨੂੰ ਆਪਣਾ ਗੁਆਚਾ ਹੋਇਆ ਬਾਦਸ਼ਾਹ ਲੱਭ ਪਿਆ। ਬਲਦੇਵ ਦੇ ਚਲੇ ਜਾਣ ਨਾਲ ਉਸ ਸੰਬੰਧੀ ਜੋ ਸ਼ੱਕ ਪੈਦਾ ਹੋ ਗਏ ਸਨ, ਉਹ ਬਲਦੇਵ ਦਾ ਐਲਾਨ ਪੜ੍ਹਦਿਆਂ ਹੀ ਦੂਰ ਹੋ ਗਏ। ਪਰ ਬਲਦੇਵ ਦੇ ਦਿਨ ਦਾ ਪਰ ਬਲਦੇਵ ਦੇ ਦਿਲ ਦਾ ਇਤਮੀਨਾਨ ਗਵਾਚ ਚੁੱਕਾ ਸੀ। ਮਾਲਤੀ ਦੀ ਹਜੇ ਤੱਕ ਕੋਈ ਉੱਗ ਸੁੱਗ ਨਹੀਂ ਸੀ ਮਿਲ ਸਕੀ। ਉਸ ਤੋਂ ਵੀ ਵਧੇਰੇ ਬੁਰੀ ਹਾਲਤ ਸੀ ਸਲੀਮਾ ਤੇ ਕਮਰ ਦੀ। ਮਿੱਲ ਦਾ ਕੰਮ ਨਵੇਂ ਸਿਰੇ ਜਾਰੀ ਹੋ ਗਿਆ। ਮਜ਼ਦੂਰਾਂ ਦੀਆਂ ਕੁੱਲ ਤਨਖਾਹਾਂ ਬੇਬਾਕ ਅਦਾ ਕੀਤੀਆਂ ਜਾ ਚੁੱਕੀਆਂ ਸਨ। ਪੂਰੇ ਉਤਸ਼ਾਹ ਤੇ ਉਮੰਗ ਨਾਲ ਸਾਰੇ ਮਜ਼ਦੂਰ ਆਪੋ ਆਪਣੇ ਕੰਮ ਤੇ ਲੱਗੇ ਹੋਏ ਸਨ, ਪਰ ਹਜੇ ਤੀਕ ਇੱਕ ਰੜਕ ਸਾਰਿਆਂ ਦੇ ਦਿਲਾਂ ਨੂੰ ਬੇਚੈਨ ਕਰ ਰਹੀ ਸੀ, ਮਾਲਤੀ ਦੇ ਨਾ ਲੱਭਣ ਦੀ। ਮੁਲਜ਼ਮਾਂ ਨੂੰ ਸਜ਼ਾਵਾਂ ਹੋ ਚੁੱਕੀਆਂ ਸਨ। ਡਾਕਟਰ ਚਮਨ ਲਾਲ ਹੋਰੀ ਵੀ ਦੋ ਸਾਲਾਂ ਲਈ ਆਪਣੇ ਕੀਤੇ ਦਾ ਫਲ ਭੁਗਤਣ ਚਲੇ ਗਏ ਸਨ, ਪਰ ਹਜੇ ਤੀਕ ਹਿੰਦੂ ਮੁਸਲਮਾਨਾਂ ਦਾ ਦਿਲ ਸਾਫ਼ ਨਹੀਂ ਸੀ ਹੋ ਸਕਿਆ। ਸ਼ੱਕ ਦਾ ਭੂਤ ਹਰ ਇੱਕ ਵਿੱਚ ਵੜਿਆ ਹੋਇਆ ਸੀ। ਮਾਲਤੀ ਦਾ ਨਾ ਲੱਭਣਾ ਇਸ ਸ਼ੱਕ ਦੀ ਬੁਨਿਆਦ ਸੀ। ਕਾਰੋਬਾਰ ਸੰਬੰਧੀ ਆਪਣੀ ਮਨਮਰਜ਼ੀ ਦੀ ਸਕੀਮ ਚੱਲਦੀ ਵੇਖ ਕੇ ਤੇ ਆਪਣੇ ਸਾਥੀਆਂ ਦੇ ਦੁੱਖੜੇ ਦੂਰ ਹੁੰਦੇ ਦੁੱਖੜੇ ਦੂਰ ਹੋਏ ਅਨੁਭਵ ਕਰਕੇ ਬਲਦੇਵ ਨੂੰ ਪ੍ਰਸੰਨਤਾ ਜ਼ਰੂਰ ਸੀ, ਪਰ ਅਸਲ ਵਿੱਚ ਉਸ ਦਾ ਦਿਲ ਹੋਰ ਇੱਕ ਚੀਜ਼ ਤੋਂ ਉਪਰਾਮ ਹੋ ਚੁੱਕਾ ਸੀ। ਹਰ ਵੇਲੇ ਉਹਦੇ ਦਿਲ ਵਿੱਚ ਭੈੜੇ-ਭੈੜੇ ਖਿਆਲ ਚੱਕਰ ਲਾਉਂਦੇ ਰਹਿੰਦੇ। ਮਾਲਤੀ ਦਾ ਗੁਆਚਣਾ ਮਾਨੋ ਉਸ ਦੀ ਦੁਨੀਆ ਦਾ ਗਵਾਚਣਾ ਸੀ। ਉਹ ਸਭ ਕੁਝ ਕਰਦਾ ਹੋਇਆ ਵੀ ਸਭ ਕਾਸੇ ਤੋਂ ਅਣਭਿੱਜ ਸੀ। ਕੋਈ ਚੀਜ਼ ਵੀ ਉਸ ਦੀ ਉਦਾਸੀ ਨੂੰ ਦੂਰ ਨਹੀਂ ਸੀ ਕਰ ਸਕਦੀ। ਸਾਰੀ ਦੁਨੀਆ ਉਸ ਦੇ ਭਾਣੇ ਉੱਜੜ ਚੁੱਕੀ ਸੀ। ਪਿਤਾ ਪਿਤਾ ਦੇ ਕਿਰਿਆ ਕਰਮ ਤੋਂ ਵਿਹਲਾ ਹੋ ਕੇ ਬਲਦੇਵ ਦਿਨ ਰਾਤ ਆਪਣੀ ਨਵੀਂ ਸਕੀਮ ਅਨੁਸਾਰ ਚਲਾਏ ਹੋਏ ਕਾਰੋਬਾਰ ਨੂੰ ਸੰਭਾਲਣ ਤੇ ਮਜ਼ਦੂਰ ਸੰਗਠਨ ਨੂੰ ਚਲਾਉਣ ਵਿੱਚ ਰੁੱਝਾ ਰਹਿੰਦਾ, ਪਰ ਮਾਲਤੀ ਦੀ ਅਣਹੋਂਦ ਨੇ ਉਸ ਦੀ ਜ਼ਿੰਦਗੀ ਬੇਸਵਾਦ ਕਰ ਦਿੱਤੀ ਹੋਈ ਸੀ। ਕਮਰ ਤੇ ਸਲੀਮਾ ਨੂੰ ਉਸਨੇ ਕਾਰਖਾਨੇ ਵਿੱਚ ਇੱਕ ਕੁਆਟਰ ਵਿੱਚ ਲੈ ਆਂਦਾ ਤੇ ਉਹਨਾਂ ਨੂੰ ਹਰ ਇੱਕ ਸਹੂਲਤ ਪਹੁੰਚਾਉਣ ਦੇ ਯਤਨਾਂ ਵਿੱਚ ਰਹਿੰਦਾ ਸੀ। ਸਲੀਮਾ ਜਿਹੜੀ ਹਰ ਵੇਲੇ ਮਾਲਤੀ ਦੇ ਵਿਛੋੜੇ ਵਿੱਚ ਕੁਰਲਾਂਦੀ ਰਹਿੰਦੀ ਸੀ, ਨੂੰ ਦਮ ਦਿਲਾਸਾ ਦੇਣ ਲਈ ਉਹ ਹਰ ਰੋਜ਼ ਸ਼ਾਮ ਨੂੰ ਉਸ ਪਾਸ ਦੋ ਘੜੀਆਂ ਜਾ ਬਹਿੰਦਾ, ਪਰ ਸਲੀਮਾ ਦੇ ਦਿਲ ਦਾ ਕਰਾਰ ਤਾਂ ਮਾਲਤੀ ਹੀ ਸੀ। ਕਾਰਖਾਨਾ ਖੁੱਲ੍ਹੇ ਨੂੰ ਥੋੜ੍ਹੇ ਦਿਨ ਹੀ ਹੋਏ ਸਨ ਕਿ ਇੱਕ ਖਬਰ ਨੇ ਸਾਰੇ ਮਜ਼ਦੂਰਾਂ ਦੇ ਦਿਲਾਂ ਵਿੱਚ ਖੁਸ਼ੀ ਦੀ ਲਹਿਰ ਚਲਾ ਦਿੱਤੀ, ਸ਼ੰਕਰ ਦੇ ਬਰੀ ਹੋਣ ਦੀ।
ਕਮਰ ਤੇ ਸਲੀਮਾ ਲਈ ਵੀ ਇਹ ਖੁਸ਼ਖਬਰੀ ਕੋਈ ਘੱਟ ਮੁੱਲ ਦੀ ਨਹੀਂ ਸੀ ਹੋਣੀ ਚਾਹੀਦੀ, ਪਰ ਉਹਨਾਂ ਦੀ ਮਾਯੂਸੀ ਵਿੱਚ ਹੋਰ ਵਾਧਾ ਹੋ ਜਾਂਦਾ ਜਦ ਖਿਆਲ ਕਰਦੇ ਮਾਲਤੀ ਨੂੰ ਨਾ ਵੇਖ ਕੇ ਉਸ ਬਾਬਤ ਸਾਰੇ ਹਾਲ ਸੁਣ ਵਿਚਾਰੇ ਸ਼ੰਕਰ ਦੀ ਕੀ ਹਾਲਤ ਹੋਵੇਗੀ। ਅੱਜ ਸਵੇਰ ਤੋਂ ਹੀ ਸਭ ਕਾਰਖਾਨਿਆਂ ਦੇ ਮਜ਼ਦੂਰ ਉਚੇਚੀ ਛੁੱਟੀ ਕਰਕੇ ਇੱਕ ਮੈਦਾਨ ਵਿੱਚ ਇਕੱਠੇ ਹੋ ਰਹੇ ਸਨ। ਦਸ ਵਜਦਿਆਂ ਤੱਕ ਇਸ ਭੀੜ ਦੀ ਗਿਣਤੀ ਹਜ਼ਾਰਾਂ ਤੱਕ ਪਹੁੰਚ ਗਈ। ਥੋੜ੍ਹੀ ਦੇਰ ਬਾਅਦ ਇਹ ਭੀੜ ਸੈਂਟਰਲ ਜੇਲ੍ਹ ਵੱਲ ਰਵਾਨਾ ਹੋਈ। ਬਲਦੇਵ, ਕਰਮ ਤੇ ਹੋਰ ਕਈ ਹੱਥਾਂ ਵਿੱਚ ਫੁੱਲਾਂ ਦੇ ਹਾਰ ਫੜੀ ਸਾਰੀ ਭੀੜ ਦੇ ਅੱਗੇ ਅੱਗੇ ਜਾ ਰਹੇ ਸਨ। ਇਸ ਤੋਂ ਤਿੰਨ ਘੰਟੇ ਬਾਅਦ ਬਲਦੇਵ ਦੀ ਕੋਠੀ ਆਦਮੀਆਂ ਨਾਲ ਭਰੀ ਹੋਈ ਸੀ। ਹਾਲ ਕਮਰੇ ਵਿੱਚ ਸ਼ੰਕਰ ਦਾ ਮੰਜਾ ਸੀ। ਉਸ ਦੇ ਦੁਆਲੇ ਕਮਰ, ਬਲਦੇਵ, ਸਲੀਮਾ, ਪਾਰਵਤੀ ਤੇ ਬਹੁਤ ਸਾਰੇ ਆਦਮੀ ਜਮ੍ਹਾਂ ਸਨ। ਸਭਨਾਂ ਦੇ ਚਿਹਰਿਆਂ ਤੇ ਘਬਰਾਹਟ ਦੇ ਚਿੰਨ੍ਹ ਦਿਖਾਈ ਦੇ ਰਹੇ ਸਨ। ਸ਼ੰਕਰ ਦੀ ਨਾੜ ਡਾਕਟਰ ਦੇ ਹੱਥ ਵਿੱਚ ਸੀ ਤੇ ਉਸ ਦੀ ਨਜ਼ਰ ਕਮਰੇ ਵਿੱਚ ਫਿਰਦੀ ਹੋਈ ਕਿਸੇ ਦੀ ਤਲਾਸ਼ ਕਰ ਰਹੀ ਸੀ। ਹਜੇ ਤੀਕ ਸ਼ੰਕਰ ਦੇ ਕੰਨਾਂ ਨੇ ਇਹ ਮਨਹੂਸ ਖਬਰ ਨਹੀਂ ਸੀ ਸੁਣੀ ਕਿ ਉਸ ਦੀ ਮਾਲਤੀ ਗੁੰਮ ਹੋ ਗਈ ਹੈ। ਸ਼ੰਕਰ ਵਿੱਚੋਂ ਬੋਲਣ ਚਾਲਣ ਦੀ ਸ਼ਕਤੀ ਖਤਮ ਹੋ ਚੁੱਕੀ ਸੀ ਜਾਂ ਹੋਣ ਵਾਲੀ ਸੀ। ਉਸ ਨੂੰ ਸਾਹ ਰੁਕ-ਰੁਕ ਕੇ ਆ ਰਿਹਾ ਸੀ, ਸ਼ਾਇਦ ਇਸ ਲਈ ਕਿ ਇਹਨਾਂ ਅੰਤਲੇ ਸੁਆਸਾਂ ਨੂੰ ਉਹ ਬੜੇ ਸਰਫੇ ਨਾਲ ਵਰਤਣਾ ਚਾਹੁੰਦਾ ਸੀ, ਇਸ ਆਸ ਉੱਤੇ ਕਿ ਇਹਨਾਂ ਦੇ ਖਤਮ ਹੋਣ ਤੋਂ ਪਹਿਲਾਂ ਉਹ ਮਾਲਤੀ ਨੂੰ ਵੇਖ ਸਕੇ। ਪਰ ਮਾਲਤੀ ਉੱਥੇ ਕਿੱਥੇ ਸੀ? ਕੋਠੀ ਦੀ ਗਰਾਊਂਡ ਵਿੱਚ ਹਜ਼ਾਰਾਂ ਦੀ ਭੀੜ ਖਾਮੋਸ਼ੀ ਤੇ ਗਮ ਦੀ ਹਾਲਤ ਵਿੱਚ ਖੜ੍ਹੀ ਸੀ। ਬਲਦੇਵ ਨੇ ਖੁਦ ਕਈ ਵਾਰੀ ਬਾਹਰ ਆ ਕੇ ਲੋਕਾਂ ਅੱਗੇ ਹੱਥ ਜੋੜੇ, ਸ਼ੰਕਰ ਦੀ ਹਾਲਤ ਬਹੁਤੀ ਖਰਾਬ ਨਹੀਂ, ਤੁਸੀਂ ਜਾ ਕੇ ਆਰਾਮ ਕਰੋ। ਪਰ ਕੋਈ ਜਾਣ ਦਾ ਨਾਂ ਨਹੀਂ ਸੀ ਲੈਂਦਾ। ਸਭ ਨੂੰ ਪਤਾ ਸੀ ਕਿ ਬਲਦੇਵ ਦੇ ਕਹਿਣ ਵਿੱਚ ਕਿੰਨੀ ਕੁ ਸੱਚਾਈ ਹੈ। ਬਾਹਰੋਂ ਆ ਕੇ ਬਲਦੇਵ ਮੁੜ ਸ਼ੰਕਰ ਦੇ ਲਾਗੇ ਹੋ ਬੈਠਦਾ। ਅਚਰਜ ਵਿਸਮਾਦੀ ਸਮਾਂ ਸੀ। ਸ਼ੰਕਰ ਦੀ ਜੀਵਨ ਲੀਲਾ ਪੈਰੋ ਪੈਰ ਸਮਾਪਤੀ ਦੇ ਨੇੜੇ ਪਹੁੰਚਦੀ ਜਾ ਰਹੀ ਸੀ। ਹਰ ਪਾਸਿਓਂ ਹਟ ਕੇ ਘੜੀ ਮੁੜੀ ਸ਼ੰਕਰ ਦੀ ਕਮਜ਼ੋਰ ਨਜ਼ਰ ਕਮਰ ਉੱਤੇ ਜਾਂ ਬਲਦੇਵ ਉੱਤੇ ਆ ਠਹਿਰਦੀ ਤੇ ਉਹ ਉਸ ਵਿੱਚ ਪ੍ਰਸ਼ਨ ਦੇ ਭਾਵ ਦਰਸਾਉਂਦਾ ਹੋਇਆ ਬੁੱਲ੍ਹ ਫਰਕਾਂਦਾ, ਮਾਲਾ, ਮੇਰੀ ਮਾਲਾ। ਇਸ ਦੇ ਉੱਤਰ ਵਿੱਚ ਹਰ ਵਾਰੀ ਉਸ ਨੂੰ ਕਿਹਾ ਜਾਂਦਾ, ਹੁਣੇ ਆਈ ਕਿ ਆਈ, ਬਸ ਆ ਰਹੀ ਹੈ। ਪਰ ਸ਼ੰਕਰ ਦੀ ਦੁਨੀਆ ਛੱਡ ਰਹੀ ਰੂਹ ਨੂੰ ਸ਼ਾਇਦ ਹੁਣ ਬਹੁਤੀ ਉਡੀਕ ਕਰਨ ਦੀ ਫੁਰਸਤ ਨਹੀਂ ਸੀ। ਉਸ ਦੀ ਅੱਖਾਂ ਵਿੱਚੋਂ ਸਿੱਕ ਦੀ ਚਮਕ ਮੱਧਮ ਹੁੰਦੀ ਜਾ ਰਹੀ ਸੀ। ਦਿਲ ਵਿੱਚੋਂ ਮਿਲਨ ਤੀਬਰਤਾ ਦੇ ਭਾਵ ਵੀ ਸਿੱਥਲ ਹੁੰਦੇ ਜਾਂਦੇ ਸਨ। ਇੱਕ ਵਾਰੀ ਫੇਰ ਉਸਨੇ ਔਖਿਆਂ ਹੋ ਕੇ ਕਸੀਸ ਵੱਟ ਕੇ ਲੰਮਾ ਸਾਹ ਲਿਆ। ਵੇਖਣ ਵਾਲਿਆਂ ਸਮਝਿਆ ਕਿ ਸ਼ਾਇਦ ਇਹ ਉਸ ਦਾ ਛੇਕੜਲਾ ਸਾਹ ਹੈ, ਪਰ ਹਜੇ ਉਸ ਦੀ ਉਡੀਕ ਦਾ ਅੰਤ ਨਹੀਂ ਸੀ ਹੋਇਆ। ਉਸ ਦੀ ਨਜ਼ਰ ਇੱਕ ਵਾਰੀ ਫੇਰ ਬੂਹੇ ਵੱਲ ਜਾ ਟਿਕੀ। ਅਚਾਨਕ ਸਾਰਿਆਂ ਦੀਆਂ ਨਜ਼ਰਾਂ ਸ਼ੰਕਰ ਵੱਲੋਂ ਹਟ ਕੇ ਬੂਹੇ ਵੱਲ ਜਾ ਲੱਗੀਆਂ, ਜਦ ਉਹਨਾਂ ਬਾਹਰਲੀ ਭੀੜ ਨੂੰ ਚੀਰ ਕੇ ਕਿਸੇ ਨੂੰ ਵਾਹੋ ਦਾਹੀ ਅੰਦਰ ਆਉਂਦਿਆਂ ਡਿੱਠਾ। ਇਸ ਦੇ ਨਾਲ ਹੀ ਇੱਕ ਦਰਦ ਪਰੋਤੀ, ਕਾਹਲੀ ਤੇ ਪਿਆਰ ਲਪੇਟੀ ਆਵਾਜ਼ ਕਮਰੇ ਵਿੱਚ ਗੂੰਜ ਗਈ, ਬਾਊ ਜੀ, ਮੇਰੇ ਬਾਊ ਜੀ। ਇਹ ਮਾਲਤੀ ਸੀ। ਪਿਓ ਦੀਆਂ ਬਾਹਾਂ ਖੁੱਲ੍ਹੀਆਂ, ਬੱਚੀ ਦਾ ਸਰੀਰ ਉਹਨਾਂ ਵਿੱਚ ਬੰਨ੍ਹਿਆ ਗਿਆ। ਬੁੱਝਣ ਤੋਂ ਪਹਿਲਾਂ ਦੀਵੇ ਦੀ ਲਾਟ ਬੁਝਣ ਤੋਂ ਪਹਿਲਾਂ ਦੀਵੇ ਦੀ ਲਾਟ ਇੱਕ ਵਾਰੀ ਫੇਰ ਟਹਿਕੀ। ਸ਼ੰਕਰ ਦੀ ਬਾਣੀ ਸਪਸ਼ਟ ਹੋ ਆਈ, ਮੇਰੀ ਬੱਚੀ, ਮੇਰੀ ਬੱਚੀ।
ਬਲਦੇਵ, ਕਮਰ ਤੇ ਸਲੀਮਾ ਬੁੱਤ ਬਣੇ ਹੋਏ ਸਨ। ਬਾਹਰਲੀ ਭੀੜ ਵਿੱਚ ਅੱਖਾਂ ਹੀ ਅੱਖਾਂ ਰਾਹੀਂ ਇਹ ਖਬਰ ਚੱਕਰ ਲਾ ਰਹੀ ਸੀ, ਮਾਲਤੀ ਆ ਗਈ, ਮਾਲਤੀ ਆ ਗਈ। ਕਿੱਥੋਂ ਆਈ, ਕਿਵੇਂ ਆਈ, ਇਹ ਪ੍ਰਸ਼ਨ ਹਰ ਇੱਕ ਦੇ ਦਿਲ ਵਿੱਚ ਉੱਠ ਰਿਹਾ ਸੀ। ਪਰ ਇੱਕ ਓਪਰੇ ਬਿਰਧ ਸੱਜਣ ਨੇ, ਜਿਹੜਾ ਕੱਪੜੇ ਲੱਤੇ ਤੋਂ ਰੇਲਵੇ ਦਾ ਕੋਈ ਮਜ਼ਦੂਰ ਜਾਪਦਾ ਸੀ ਤੇ ਜਿਹੜਾ ਮਾਲਤੀ ਦੇ ਨਾਲ ਹੀ ਆਇਆ ਸੀ, ਲੋਕਾਂ ਦੀ ਜਗਿਆਸਾ ਦੂਰ ਕਰ ਦਿੱਤੀ। ਸਾਰੀ ਭੀੜ ਉਸ ਨੂੰ ਘੇਰੀ ਖਲੋਤੀ ਸੀ ਤੇ ਉਹ ਦੱਸ ਰਿਹਾ ਸੀ, ਇੱਕ ਦਿਨ ਪ੍ਰਭਾਤ ਵੇਲੇ ਜਦ ਮੈਂ ਫਰੰਟੀਅਰ ਮੇਲ ਦਾ ਕਾਂਟਾ ਬਦਲ ਕੇ ਵਾਪਸ ਕੁਆਟਰ ਨੂੰ ਜਾ ਰਿਹਾ ਸਾਂ ਤਾਂ ਮੈਂ ਰੇਲ ਦੀ ਪਟੜੀ ਉੱਤੇ ਇਸ ਨੂੰ ਇਕੱਠੀ ਹੋਈ ਪਈ ਵੇਖਿਆ। ਕੋਲ ਜਾ ਕੇ ਤੱਕਿਆ, ਇਹ ਬੇਹੋਸ਼ ਸੀ, ਮੀਂਹ ਵਰ ਰਿਹਾ ਸੀ। ਮੈਂ ਇਸ ਨੂੰ ਚੁੱਕ ਕੇ ਆਪਣੇ ਕੁਆਟਰ ਵਿੱਚ ਲੈ ਗਿਆ। ਛੇਤੀ ਹੀ ਇਸ ਨੂੰ ਹੋਸ਼ ਆ ਗਈ ਤੇ ਇਸ ਦੀ ਜ਼ਬਾਨੀ ਸਭ ਹਾਲ ਮੈਂ ਸੁਣਿਆ। ਇਹ ਪਟੜੀ ਉੱਤੇ ਆਪਣਾ ਸਿਰ ਕਟਾਉਣ ਲਈ ਲੰਮੀ ਪਈ ਸੀ, ਪਰ ਇਸ ਨੂੰ ਨਹੀਂ ਸੀ ਪਤਾ ਕਿ ਲਾਈਨ ਡਬਲ ਸੀ ਤੇ ਫਰੰਟੀਅਰ ਮੇਲ ਨਾਲ ਦੀ ਦੂਸਰੀ ਪਟੜੀ ਤੋਂ ਲੰਘਣੀ ਸੀ। ਸ਼ਾਇਦ ਇਹ ਗੱਡੀ ਦੀ ਦਹਿਸ਼ਤ ਨਾਲ ਹੀ ਬੇਹੋਸ਼ ਹੋ ਗਈ ਸੀ। ਮੈਨੂੰ ਇਸ ਬਦਨਸੀਬ ਕੁੜੀ ਦੀ ਹਾਲਤ ਤੇ ਬੜਾ ਤਰਸ ਆਇਆ ਤੇ ਇਸ ਦੇ ਕਹਿਣ ਤੇ ਮੈਂ ਇਸ ਨੂੰ ਐਨੇ ਦਿਨ ਆਪਣੇ ਘਰ ਵਿੱਚ ਹੀ ਲੁਕਾਈ ਰੱਖਿਆ। ਪਰ ਹੁਣ ਜਦ ਇਸਨੇ ਆਪਣੇ ਪਿਓ ਦੀ ਆਮਦ ਸੁਣੀ ਤਾਂ ਰਹਿ ਨਾ ਸਕੀ, ਮੈਨੂੰ ਨਾਲ ਲੈ ਕੇ ਇੱਥੇ ਆਈ। ਸਾਰੇ ਸੁਣ ਕੇ ਹੈਰਾਨ ਰਹਿ ਗਏ। ਮਾਲਤੀ ਦੇ ਗੁਆਚਣ ਨੂੰ ਮਜ਼ਹਬੀ ਰੰਗ ਦੇ ਕੇ ਜਿਨ੍ਹਾਂ ਲੋਕਾਂ ਨੇ ਸ਼ਹਿਰ ਵਿੱਚ ਕਿਆਮਤ ਮਚਾ ਦਿੱਤੀ ਸੀ, ਉਹਨਾਂ ਉੱਤੇ ਲਾਹਨਤਾਂ ਪੈਣ ਲੱਗੀਆਂ। ਅੰਦਰ ਦਾ ਦ੍ਰਿਸ਼ ਵੇਖਣ ਲਈ ਸਾਰੀ ਭੀੜ ਭੀੜ ਹਾਲ ਕਮਰੇ ਦੇ ਦੁਆਲੇ ਬਾਰੀਆਂ ਦੇ ਸ਼ੀਸ਼ਿਆਂ ਨਾਲ ਅੱਖਾਂ ਲਾਈ ਵੇਖਣ ਦੀ ਕੋਸ਼ਿਸ਼ ਕਰ ਰਹੀ ਸੀ। ਕਮਰੇ ਦਾ ਬੂਹਾ ਬੰਦ ਕਰ ਦਿੱਤਾ ਗਿਆ ਸੀ। ਮਾਲਤੀ ਦੇ ਅੱਥਰੂ ਅੱਖਾਂ ਵਿੱਚ ਹੀ ਖੁਸ਼ਕ ਹੋ ਗਏ ਜਦ ਉਸਨੇ ਆਪਣੇ ਬਾਊ ਜੀ ਨੂੰ ਮੌਤ ਦੇ ਪੰਜੇ ਵਿੱਚ ਵੇਖਿਆ। ਸ਼ੰਕਰ ਨੇ ਪੁਤਲੀਆਂ ਇੱਧਰ-ਉੱਧਰ ਫੇਰ ਕੇ ਤੱਕਿਆ। ਮਾਲਾ, ਬਾਊ ਜੀ, ਮੇਰੇ ਬਾਊ ਜੀ, ਕਹਿੰਦਿਆਂ ਮਾਲਤੀ ਨੇ ਉਸਦੀ ਛਾਤੀ ਤੇ ਸਿਰ ਰੱਖ ਦਿੱਤਾ। ਸਲੀਮਾ ਨੇ ਇਸ ਸਿਰ ਨੂੰ ਕਈ ਵਾਰੀ ਚੁੰਮਿਆ। ਉਸ ਦੇ ਸਿਰ ਤੇ ਕਮਜ਼ੋਰ ਹੱਥ ਫੇਰਦਿਆਂ ਹੋਇਆਂ ਸ਼ੰਕਰ ਨੇ ਛੱਤ ਵੱਲ ਤੱਕਿਆ। ਬਿਜਲੀ ਦਾ ਪੱਖਾ ਚੱਲ ਰਿਹਾ ਸੀ। ਸਾਹਮਣੇ ਤੱਕਿਆ ਸ਼ਾਨਦਾਰ ਕਾਊਚ, ਸੱਜੇ ਤੱਕਿਆ ਚਮਕਦੀਆਂ ਕੁਰਸੀਆਂ, ਖੱਬੇ ਤੱਕਿਆ ਆਦਮ ਕੱਦ ਸ਼ੀਸ਼ਾ ਤੇ ਫਿਰ ਮਾਲਤੀ ਵੱਲ। ਮਾਲਾ ਪੁੱਤਰ, ਅਸੀਂ ਕਿੱਥੇ ਆਂ? ਸ਼ਾਇਦ ਕਮਰੇ ਵਿੱਚ ਆਂ ਕਿ ਇਹ ਕੁਝ ਪਹਿਲੀ ਵੇਰਾਂ ਉਸਨੇ ਅਨੁਭਵ ਕੀਤਾ। ਬਾਊ ਜੀ, ਰਾਏ ਸਾਹਿਬ ਦੀ ਕੋਠੀ, ਮਾਲਤੀ ਬੋਲੀ। ਸ਼ੰਕਰਾ, ਤੱਕ ਨਾ ਮੇਰੀ ਵੱਲ, ਕਮਰ ਬੋਲਿਆ। ਭਾਈਆ ਜੀ, ਵੇਖੋ ਨਾ ਆਪਣੀ ਮਾਲਾ ਵੱਲ, ਸਲੀਮਾ ਨੇ ਡੁਬਡੁਬਾਈਆਂ ਅੱਖਾਂ ਨਾਲ ਸ਼ੰਕਰ ਵੱਲ ਤੱਕਦਿਆਂ ਕਿਹਾ। ਮਾਲਤੀ ਦੀ ਆਮਦ ਕਿਵੇਂ ਹੋਈ, ਇਹ ਪੁੱਛਣ ਦੀ ਹਾਲੇ ਕਿਸੇ ਨੂੰ ਵਿਹਲ ਨਹੀਂ ਸੀ, ਪਰ ਬਲਦੇਵ ਦੀ ਖੁਸ਼ੀ ਉਸ ਦੇ ਰੋਮ-ਰੋਮ ਤੋਂ ਪਈ ਉਛਲਦੀ ਸੀ। ਉਸ ਲਈ ਮਾਨੋ ਅਰਸ਼ ਤੋਂ ਮੁਰਾਦਾਂ ਦੀ ਮੁਜੱਸਮ ਰੂਹ ਉਤਰ ਆਈ ਸੀ। ਆਪਣੀ ਬੱਚੀ ਦੇ ਸਪਰਸ਼ ਅਤੇ ਕੁਝ ਸੁਖਦਾਈ ਕਮਰੇ ਦੇ ਨਿਵਾਸ ਨੇ ਸ਼ੰਕਰ ਦੇ ਬੇਹਰਕਤ ਸਰੀਰ ਵਿੱਚ ਕੁਝ ਕੁਝ ਸੱਤਾ ਲੈ ਆਂਦੀ। ਧੁੰਦਲੀਆਂ ਅੱਖਾਂ ਨੂੰ ਥੋੜ੍ਹਾ-ਥੋੜ੍ਹਾ ਦਿਸਣ ਲੱਗ ਪਿਆ ਤੇ ਖਿੱਚੀ ਜਾ ਰਹੀ ਜ਼ਬਾਨ ਨਰਮ ਹੋ ਗਈ। ਬੱਚੀਏ, ਤੂੰ ਕਿੱਥੇ ਸੈਂ? ਸ਼ੰਕਰ ਨੇ ਧਿਆਨ ਨਾਲ ਉਸਦੇ ਅੱਗੇ ਨਾਲੋਂ ਜਦੋਂ ਉਹ ਉਹਨੂੰ ਛੱਡ ਕੇ ਗਿਆ ਸੀ ਰੁਲੇ ਹੋਏ ਚਿਹਰੇ ਵੱਲ ਤੱਕ ਕੇ ਪੁੱਛਿਆ। ਬਲਦੇਵ ਲਾਗੇ ਬੈਠਾ ਸੀ, ਪਰ ਪਤਾ ਨਹੀਂ ਕਿਉਂ ਉਹ ਅਗਾਂਹ ਆਉਣੋਂ ਸੰਗ ਰਿਹਾ ਸੀ। ਸਲੀਮਾ, ਤੂੰ ਤਕੜੀ ਏਂ? ਸ਼ੰਕਰ ਨੇ ਪਾਸਾ ਮੋੜਨ ਦੀ ਕੋਸ਼ਿਸ਼ ਕਰਦਿਆਂ ਕਿਹਾ। ਆਹੋ ਭਾਈਆ ਜੀ, ਸਲੀਮਾ ਰਤਾ ਉਸਦੇ ਨੇੜੇ ਹੋ ਕੇ ਬੋਲੀ। ਮਾਲਾ ਮਿਲੀ ਜੇ?
ਇਹ ਹੁਣ ਇਹ ਸਦਾ ਲਈ ਸਲੀਮਾ ਤੁਹਾਡੇ ਤੁਹਾਡੇ ਹਵਾਲੇ, ਉਸ ਨੇ ਟੁੱਟਦੀ ਆਵਾਜ਼ ਵਿੱਚ ਕਿਹਾ। ਮਾਲਤੀ ਰੋ ਰਹੀ ਸੀ। ਸ਼ੈਂਕਰਾ, ਕਿਉਂ ਇਹੋ ਜਿਹੀਆਂ ਗੱਲਾਂ ਕਰਨ ਕਰਕੇ ਪਿਆ ਰਵਾਨਾ ਏ ਨਿਮਾਣੀ ਨੂੰ? ਕਮਰ ਨੇ ਉਸਦੇ ਮੰਜੇ ਉੱਤੇ ਝੁੱਕ ਕੇ ਕਿਹਾ। ਕਮਰਾ ਕਮਰਾ ਮੈਂ ਇਹਦਾ ਕੁਝ ਕੁਝ ਨਾ ਵੇਖਿਆ, ਮੇਰੀਆਂ ਸਿੱਕਾਂ ਤੇ ਖੰਘ ਆ ਜਾਣ ਕਰਕੇ ਉਹ ਬੋਲ ਨਾ ਸਕਿਆ। ਸ਼ੈਂਕਰਾ, ਤੇਰੀਆਂ ਸਾਰੀਆਂ ਸਿੱਕਾਂ ਅੱਲਾ ਪੂਰੀਆਂ ਕਰੇਗਾ, ਕਮਰ ਨੇ ਜਵਾਬ ਵਿੱਚ ਕਿਹਾ। ਬਲਦੇਵ ਅਗਾਂਹ ਵਧਿਆ ਤੇ ਸ਼ੰਕਰ ਦੇ ਮੰਜੇ ਦੀ ਹੀਂਹ ਤੇ ਬੈਠ ਕੇ ਉਸਦੇ ਹੱਥ ਨੂੰ ਆਪਣੇ ਹੱਥਾਂ ਵਿੱਚ ਲੈ ਕੇ ਬੋਲਿਆ, ਤੁਹਾਡੀ ਮਾਲਤੀ ਇਸ ਘਰ ਦੀ ਮਾਲਕਨ ਬਣੇਗੀ ਬਾਊ ਜੀ। ਸ਼ੰਕਰ ਦੀਆਂ ਬੇਨੂਰ ਹੋ ਰਹੀਆਂ ਅੱਖਾਂ ਵਿੱਚ ਇੱਕ ਵਾਰੀ ਫੇਰ ਚਮਕ ਪੈਦਾ ਹੋਈ। ਜ਼ੁਬਾਨ ਨੇ ਹੋਰ ਕੁਝ ਚਿਰ ਲਈ ਉਸ ਦਾ ਸਾਥ ਦੇਣਾ ਪ੍ਰਵਾਨ ਕੀਤਾ। ਸੱਚਮੁੱਚ? ਉਸ ਦੇ ਝੁਰੜੇ ਚਿਹਰੇ ਉੱਤੇ ਉਮਾਂ ਦੀ ਰੇਖਾ ਝਲਕੀ। ਇਸੇ ਵੇਲੇ ਪਤਾ ਨਹੀਂ ਕੀ ਸੋਚ ਕੇ ਪਾਰਵਤੀ ਅਗਾਂਹ ਆਈ ਤੇ ਅਦਬ ਨਾਲ ਅੱਖਾਂ ਨੀਵੀਆਂ ਕਰਕੇ ਬੋਲੀ, ਮੈਂ ਮਾਲਤੀ ਤੁਹਾਡੇ ਪਾਸੋਂ ਮੰਗਣ ਲਈ ਆਈ ਹਾਂ। ਤੇ ਉਸਨੇ ਉਸਨੇ ਝੋਲੀ ਸ਼ੰਕਰ ਵੱਲ ਖੋਲ੍ਹੀ। ਪਾਰਵਤੀ ਦੇ ਸਵਾਕ ਨੇ ਸ਼ੰਕਰ ਲਈ ਤਮੇਸਰ ਦਾ ਕੰਮ ਕੀਤਾ। ਉਸ ਦਾ ਹਿਰਦਾ ਛਲਕਿਆ, ਅੱਖਾਂ ਵਿੱਚ ਮੁਰਾਦ ਮੂਰਤੀ ਦੇ ਅੱਖਾਂ ਵਿੱਚ ਮੁਰਾਦ ਪੂਰਤੀ ਦੇ ਅੱਥਰੂ ਆ ਗਏ। ਹੱਥ ਜੋੜ ਕੇ ਬੋਲਿਆ, ਸ਼ੁਕਰ ਮਾਲਕ ਦਾ ਲੱਖ। ਤੇ ਉਸਨੇ ਬਲਦੇਵ ਦਾ ਹੱਥ ਆਪਣੇ ਹੱਥ ਵਿੱਚ ਫੜ ਲਿਆ। ਦੂਜੇ ਹੱਥ ਵਿੱਚ ਅੱਗੇ ਹੀ ਮਾਲਤੀ ਦਾ ਹੱਥ ਸੀ। ਦੋਵੇਂ ਹੱਥ ਆਪੋ ਵਿੱਚ ਮਿਲ ਗਏ, ਦੋਵੇਂ ਨਹੀਂ ਚਾਰੇ। ਤੇ ਸ਼ੰਕਰ ਦੀ ਜ਼ੁਬਾਨ ਦੀ ਮੁੱਕ ਮੁੱਕ ਚੱਲੀ ਤਾਕਤ ਨੇ ਇੰਨਾ ਉਸਦੇ ਮੂੰਹੋਂ ਹੋਰ ਕੱਢ ਦਿੱਤਾ। ਬੜੀ ਨੀਵੀਂ ਆਵਾਜ਼ ਵਿੱਚ ਹੌਲੀ-ਹੌਲੀ ਬੁੱਲ੍ਹਾਂ ਚੋਂ ਨਿਕਲਿਆ, ਮੇਰੀ ਸੋਹਣੀ ਜੋੜੀ ਜੁਗ ਜੁਗ। ਇਸ ਤੋਂ ਅੱਗੇ ਉਸਨੇ ਜਿਵੇਂ ਕਿਹਾ ਹੋਵੇਗਾ, ਪਰ ਉਸ ਨੂੰ ਸੁਣੇ ਪਰ ਉਸ ਨੂੰ ਸੁਣ ਕੋਈ ਨਾ ਸਕਿਆ। ਬੁੱਲ੍ਹ ਉੱਥੇ ਹੀ ਥੰਮ ਗਏ, ਅੱਖਾਂ ਟਿਕ ਗਈਆਂ, ਹੱਥ ਸਿੱਥਲ ਹੋ ਕੇ ਛਾਤੀ ਤੇ ਫੈਲ ਗਏ ਤੇ ਸ਼ੰਕਰ ਦੀ ਆਤਮਾ ਨੇ ਸ਼ਾਂਤੀ ਵਿੱਚ ਸੁੱਖ ਤੇ ਇਤਮਿਨਾਨ ਦੀ ਹਾਲਤ ਵਿੱਚ ਸਰੀਰ ਦਾ ਸਾਥ ਛੱਡਿਆ। ਮਾਲਤੀ ਇਸ ਵੇਲੇ ਪਾਰਵਤੀ ਦੀ ਜੱਫੀ ਵਿੱਚ ਸੀ। ਉਸ ਦੀਆਂ ਚੀਕਾਂ ਨਾਲ ਕਮਰਾ ਗੂੰਜ ਉੱਠਿਆ। ਪਾਰਵਤੀ ਦੀ ਗੋਦ ਉਸ ਦੇ ਹੰਝੂਆਂ ਨਾਲ ਭਿੱਜ ਰਹੀ ਸੀ। ਕਮਰ ਨੇ ਗਿੱਲੀਆਂ ਅੱਖਾਂ ਨਾਲ ਸ਼ੰਕਰ ਦੇ ਮੂੰਹ ਤੇ ਕੱਪੜਾ ਦੇਣ ਲੱਗਿਆਂ ਆਪਣੇ ਜੀਵਨ ਸਾਥੀ ਦਾ, ਆਪਣੇ ਸੋਹਣੇ ਦੋਸਤ ਨੂੰ ਅੰਤਿਮ ਬੋਸਾ ਦਿੱਤਾ। ਸਲੀਮਾ ਡਾਵਾਂ ਡੋਲ ਪੱਥਰ ਅੱਖ ਨਾਲ ਤੱਕ ਰਹੀ ਸੀ ਤੇ ਬਿਜਲੀ ਦੇ ਕਰੰਟ ਵਾਂਗ ਬਾਹਰਲੀ ਭੀੜ ਵਿੱਚ ਇਹ ਦੁਖਦਾਈ ਖਬਰ ਫੈਲ ਗਈ, ਉਹਨਾਂ ਦਾ ਸਰਦਾਰ ਚੜ੍ਹਾਈ ਕਰ ਗਿਆ। ਹਜ਼ਾਰਾਂ ਅੱਖਾਂ ਵਹਿ ਰਹੀਆਂ ਸਨ। ਸਮਾਪਤ। ਧੰਨਵਾਦ।